ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਇੱਕ ਨਵੀਂ ਜਾਣਕਾਰੀ ਨਾਲ ਹਾਜ਼ਰ ਹਾਂ। ਜਿਵੇਂ ਜਿਹੜੇ ਵੀਰਾਂ ਨੇ ਸਾਗਵਾਨ ਦੇ ਬੂਟੇ ਲਗਾਏ ਹੋਏ ਆ, ਉਹਨਾਂ ਦੇ ਵਿੱਚ ਨਾ ਇੱਕ ਪ੍ਰੋਬਲਮ ਆਉਂਦੀ ਹੈ ਜਿਹੜਾ ਕਿ ਪਤਾ ਨਹੀਂ ਲੱਗਦਾ ਆਪਾਂ ਨੂੰ ਕਿ ਇਹਨੂੰ ਪ੍ਰੋਬਲਮ ਨੂੰ ਜਿਹੜਾ ਕਿੱਦਾਂ ਸੋਲਵ ਕਰਨਾ ਆ। ਇਹਦੇ ਵਿੱਚ ਕਿਹੜੀ ਪ੍ਰੋਬਲਮ ਆਉਂਦੀ ਉਹ ਮੈਂ ਥੋੜ੍ਹੀ ਜਿਹੀ ਤੁਹਾਨੂੰ ਦਿਖਾਉਣਾ ਆ ਕਿ ਇਹ ਦੇਖੋ, ਜਿਹੜਾ ਇਹ ਵਾਲਾ ਬੂਟਾ ਹੈਗਾ ਆ, ਇਹਦੇ ਅਗਰ ਤੁਸੀਂ ਸਿਰੇ ਤੇ ਦੇਖੋਗੇ ਧਿਆਨ ਨਾਲ ਤੇ ਇਹਦੀਆਂ ਟਾਹਣੀਆਂ ਦੇਖੋ ਕਿੰਨੀਆਂ ਨਿਕਲੀਆਂ ਹੋਈਆਂ, ਨਰਮ ਨਰਮ ਟਾਹਣੀਆਂ ਆ। ਤਾਂ ਟਾਹਣੀਆਂ ਜਿਹੜੀਆਂ ਬਹੁਤ ਜ਼ਿਆਦਾ ਆ। ਜਿੱਦਾਂ ਆਮ ਬੂਟਾ ਤੁਸੀਂ ਦੇਖੋ ਤੇ ਆਮ ਬੂਟਾ ਜਿਹੜੇ ਸਿੱਧੇ ਹੈਗੇ ਆ, ਉਹਨਾਂ ਦੇ ਕੋਈ ਟਾਹਣੀ ਨਹੀਂ ਹੈਗੀ, ਪਰ ਕਿਸੇ ਕਿਸੇ ਬੂਟੇ ਦੇ ਜਿਹੜਾ ਆ ਨਾ ਇਹ ਪ੍ਰੋਬਲਮ ਜਿਹੜੀ ਆਉਂਦੀ ਹੈ ਕਿ ਇਸ ਦੀ ਤਰੀਕੇ ਨਾਲ ਨਾ ਪੁੰਗਾਰ ਜਿਹੜੀ ਜ਼ਿਆਦਾ ਆ ਜਾਂਦੀ ਹੈ। ਇਹਨੂੰ ਹੁਣ ਆਪਾਂ ਕਿੱਦਾਂ ਠੀਕ ਕਰ ਸਕਦੇ ਹਾਂ, ਮੈਂ ਤੁਹਾਨੂੰ ਦੱਸਦਾ ਆ। ਭਾਜੀ ਆਹ ਫੜਿਓ ਤਾਂ ਫੋਨ ਮਾੜਾ ਜਿਹਾ, ਤੇ ਰੱਖ ਇੱਥੇ ਰੱਖਿਓ ਟਿਕਾ ਕੇ। ਆਪਾਂ ਕੁਛ ਨਹੀਂ ਕਰਨਾ, ਇਸ ਬੂਟੇ ਨੂੰ ਨਾ ਹੌਲੀ ਹੌਲੀ ਇੱਦਾਂ ਉੱਪਰੋਂ ਫੜ ਕੇ ਤੇ ਇਹਨੂੰ ਥੱਲੇ ਨੂੰ ਝੁਕਾ ਲੈਣਾ ਹੈ। ਠੀਕ ਹੈ ਜੀ। ਇਹ ਜਿੱਥੇ ਇੱਥੇ ਟਾਹਣੀਆਂ ਹੈਗੀਆਂ, ਇਹਨੂੰ ਥੋੜ੍ਹਾ ਜਿਹਾ ਇੱਕ ਸਾਈਡ ਨੂੰ ਕਰਕੇ ਤੇ ਦੂਜੇ ਸਾਈਡ ਨੂੰ ਤੋੜ ਦੇਣਾ ਹੈ। ਇਹ ਥੱਲਿਓਂ ਜੜ੍ਹ ਤੋਂ ਆਪਣੇ ਆਪ ਹੀ ਜਿਹੜੀ ਟੁੱਟ ਜਾਂਦੀ ਹੈ ਇਸ ਤਰੀਕੇ ਨਾਲ। ਇਹਨੂੰ ਆਪਾਂ ਜਿਹੜਾ ਸਾਫ਼ ਕਰ ਸਕਦੇ ਹਾਂ। ਆਹ ਦੇਖੋ, ਇਹ ਨਰਮ ਹੁੰਦੀ ਬਿਲਕੁਲ, ਇਹ ਪੂਰੀ ਥੱਲਿਓਂ ਨਿਕਲ ਆਉਂਦੀ ਹੈ। ਜੇਕਰ ਇਹਨੂੰ ਆਪਾਂ ਨਹੀਂ ਕੱਢਦੇ ਹੈਗੇ ਤਾਂ ਇਹ ਬੂਟੇ ਦੇ ਨਾਲ ਹੀ ਜਿਹੜੀ ਇੱਦਾਂ ਹੀ ਤੁਰੀ ਰਹਿਣੀ ਆ ਤੇ ਉਸ ਤੋਂ ਬਾਅਦ ਜਿਹੜੀ ਬੂਟੇ ਦੀ ਗਰੋਥ ਨੂੰ ਵੀ ਫਰਕ ਪਏਗੀ ਪਏਗਾ ਤੇ ਇਹ ਬੂਟੇ ਦੀ ਕੁਆਲਿਟੀ ਜਿਹੜੀ ਲੱਕੜ ਦੀ ਉਹਨੂੰ ਵੀ ਖਰਾਬ ਕਰੇਗੀ। ਇਸ ਤਰੀਕੇ ਨਾਲ ਆਪਾਂ ਇੱਕ ਪਾਸੇ ਨੂੰ ਮਾੜੀ ਤੋੜ ਕੇ ਦੂਜੇ ਪਾਸੇ ਨੂੰ ਕਰ ਦੇਣੀ ਤੇ ਇਹ ਆਪਣੇ ਆਪ ਹੀ ਜਿਹੜੀ ਹੈਗੀ ਹੈ ਇਹਦੇ ਵਿੱਚੋਂ ਨਿਕਲ ਜਾਣੀ ਹੈਗੀ ਹੈ। ਠੀਕ ਹੈ, ਇਹ ਨਰਮ ਨਰਮ ਟਾਹਣੀਆਂ ਜਿਹੜੀਆਂ ਆਪਾਂ ਨਾਲੋਂ ਜਿਹੜੀਆਂ ਹਟਾ ਦੇਣੀਆਂ ਆ ਤਾਂ ਕਿ ਇਹ ਬੂਟਾ ਜਿਹੜਾ ਆਪਣਾ ਸਿੱਧਾ ਜਾਵੇ ਤੇ ਦੂਜੀਆਂ ਟਾਹਣੀਆਂ ਨੂੰ ਖੁਰਾਕ ਨਾ ਮਿਲੇ। ਇਹ ਦੇਖੋ, ਹੁਣ ਆਪਾਂ ਛੱਡ ਦਿੱਤਾ ਤਾਂ ਬੂਟਾ ਫੇਰ ਸਿੱਧੇ ਦਾ ਸਿੱਧਾ ਆ। ਤੁਸੀਂ ਇਸ ਤਰੀਕੇ ਵੀ ਬੂਟੇ ਨੂੰ ਜਿਹੜਾ ਕਰ ਸਕਦੇ ਹੋ ਕਵਰ, ਤੇ ਦੂਸਰਾ ਜਿਹੜਾ ਇੱਕ ਘੋੜੀ ਆਉਂਦੀ ਹੈਗੀ ਆ, ਆਪਾਂ ਘੋੜੀ ਵੀ ਲੈ ਸਕਦੇ ਹਾਂ। ਘੋੜੀ ਲਗਾ ਕੇ ਉੱਤੇ ਖੜ੍ਹੇ ਹੋ ਕੇ ਸਿੱਧੇ ਬੂਟੇ ਨੂੰ ਇੱਦਾਂ ਵੀ ਆਪਾਂ ਕਰ ਸਕਦੇ ਹਾਂ। ਠੀਕ ਹੈ, ਅਜੇ ਤੱਕ ਬੂਟੇ ਜਿਹੜੇ ਛੋਟੇ ਆ, ਇਹ ਲਗਭਗ ਛੇ ਕੁ ਮਹੀਨੇ ਦੇ ਹੋਏ ਆ। ਤੇ ਇਸ ਤਰੀਕੇ ਨਾਲ ਜਿਹੜਾ ਬੂਟਾ ਆਪਾਂ ਇਹਨੂੰ ਕਲੀਅਰ ਜਿਹੜਾ ਉੱਪਰੋਂ ਕਰਕੇ ਰੱਖਣਾ ਆ ਤੇ ਇੱਦਾਂ ਦੀ ਜਿਹੜੀ ਪ੍ਰੋਬਲਮ ਆ ਉਹ ਆਵੇ ਨਾ, ਤਾਂ ਕਿ ਬੂਟੇ ਜਿਹੜੇ ਆਪਣੇ ਸਿੱਧੇ ਰਹਿਣ, ਉਹਦੀ ਕੁਆਲਿਟੀ ਜਿਹੜੀ ਲੱਕੜ ਦੀ ਇਸ ਤਰੀਕੇ ਨਾਲ ਬਣੀ ਰਹੇ। ਸੋ ਮੈਨੂੰ ਲੱਗਦਾ ਕਿ ਤੁਹਾਨੂੰ ਇਹ ਜਿਹੜੀ ਜਾਣਕਾਰੀ ਵਧੀਆ ਲੱਗੀ ਹੋਏਗੀ। ਸੋ ਕਿਸੇ ਨੂੰ ਵੀ ਇਹ ਪ੍ਰੋਬਲਮ ਆਉਂਦੀ ਹੈ ਤਾਂ ਇਹਨੂੰ ਇਸ ਤਰੀਕੇ ਨਾਲ ਆਪਾਂ ਹੱਲ ਕਰ ਸਕਦੇ ਹਾਂ। ਅਗਰ ਫਿਰ ਵੀ ਨਾ ਪਤਾ ਲੱਗੇ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਫੋਨ ਦੇ ਉੱਤੇ। ਤਾਂ ਇਹ ਜਿਹੜਾ ਖੇਤ ਜਿਹੜਾ ਲੱਗਿਆ ਹੋਇਆ ਬੂਟਿਆਂ ਦਾ, ਕਾਫੀ ਲੱਗੇ ਹੋਏ ਬੂਟੇ ਇੱਥੇ ਗਿਆਰਾਂ ਸਾਢੇ ਗਿਆਰਾਂ ਏਕੜ ਦੇ ਵਿੱਚ ਲੱਗੇ ਹੋਏ ਆ ਤੇ ਕੋਈ ਸਾਰੇ ਖੇਤ ਦੇ ਵਿੱਚੋਂ ਮੇਰਾ ਖਿਆਲ ਅੱਠ ਦਸ ਬੂਟਿਆਂ ਨੂੰ ਹੀ ਇਹ ਪ੍ਰੋਬਲਮ ਆਉਂਦੀ ਹੈ, ਜ਼ਿਆਦਾਤਰ ਨਹੀਂ ਆਉਂਦੀ ਇਹ ਪ੍ਰੋਬਲਮ। ਸੋ ਮੈਨੂੰ ਲੱਗਦਾ ਕਿ ਜਾਣਕਾਰੀ ਵਧੀਆ ਲੱਗੀ ਹੋਏਗੀ। ਸੋ ਜਿਹੜੇ ਵੀਰ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ।